ਹੁਣ ਰਾਮੂ ਭਾਈ ਭਗਤਾ ਜੀ ਨੂੰ ਆਪਣੇ ਘਰ ਲੈ ਕੇ ਆਇਆ ਸੀ। ਉੱਥੇ ਭਾਈ ਭਗਤਾ ਜੀ ਨੇ ਉਸ ਦੀ ਲੜਕੀ ਵਿੱਚੋਂ ਭੂਤ ਕੱਢ ਦਿੱਤੇ। ਫਿਰ ਇਸ ਤੋਂ ਖੁਸ਼ ਹੋ ਕੇ ਰਾਮੂ ਨੇ ਭਾਈ ਭਗਤਾ ਜੀ ਨੂੰ ਕਿਹਾ ਕਿ ਦੱਸੋ, ਮੈਂ ਤੁਹਾਡੇ ਲਈ ਕੀ ਸੇਵਾ ਕਰ ਸਕਦਾ ਹਾਂ? ਫਿਰ ਭਾਈ ਭਗਤਾ ਜੀ ਨੇ ਉਸ ਨੂੰ ਇੱਕ ਕੰਮ ਬਾਰੇ ਦੱਸਿਆ ਤੇ ਕਹਿਣ ਲੱਗੇ, ਮੈਂ ਆਪਣੇ ਪਿੰਡ ਵਿੱਚ ਇੱਕ ਖੂਹ ਲਵਾਉਣਾ ਚਾਹੁੰਦਾ ਹਾਂ, ਪਰ ਉੱਥੇ ਨੇੜੇ ਤੇੜੇ ਪੱਕੀਆਂ ਇੱਟਾਂ ਨਹੀਂ ਮਿਲਦੀਆਂ। ਜੇ ਹੋ ਸਕਦਾ ਹੈ ਤਾਂ ਤੁਸੀਂ ਮੈਨੂੰ ਪੱਕੀਆਂ ਇੱਟਾਂ ਉੱਥੇ ਪਹੁੰਚਾ ਦਿਓ। ਰਾਮੂ ਇਹ ਗੱਲ ਸੁਣ ਕੇ ਬਹੁਤ ਹੈਰਾਨ ਹੋਇਆ ਤੇ ਕਹਿਣ ਲੱਗਾ, ਜਿੰਨੀਆਂ ਮਰਜ਼ੀ ਇੱਟਾਂ ਉੱਥੇ ਲੈ ਜਾਓ, ਜਿੰਨੀ ਤੁਹਾਡੀ ਜ਼ਰੂਰਤ ਹੈ। ਰਾਮੂ ਕਹਿੰਦਾ ਹੈ ਕਿ ਇੰਨੀ ਦੂਰ ਇੱਟਾਂ ਲੈ ਕੇ ਕਿਵੇਂ ਜਾਵੋਗੇ? ਇੱਟਾਂ ਇੰਨੀ ਦੂਰ ਘੋੜਿਆਂ ਜਾਂ ਊਠਾਂ 'ਤੇ ਤਾਂ ਨਹੀਂ ਜਾ ਸਕਦੀਆਂ। ਤੁਸੀਂ ਮੇਰੇ ਇਸ ਪ੍ਰਸ਼ਨ ਦਾ ਉੱਤਰ ਦਿਓ ਕਿ ਇੱਟਾਂ ਉੱਥੇ ਕਿਵੇਂ ਲੈ ਕੇ ਜਾਓਗੇ? ਭਾਈ ਭਗਤਾ ਜੀ ਕਹਿੰਦੇ ਹਨ ਕਿ ਮੈਨੂੰ ਇੱਟਾਂ ਦੇ ਦਿਓ, ਮੈਂ ਇੱਟਾਂ ਨੂੰ ਆਰਾਮ ਨਾਲ ਉੱਥੇ ਲੈ ਜਾਵਾਂਗਾ, ਉਹ ਵੀ ਇੱਕੋ ਹੀ ਰਾਤ ਵਿੱਚ ਲੈ ਜਾਵਾਂਗਾ। ਰਾਮੂ ਨੇ ਭਾਈ ਭਗਤਾ ਜੀ ਨੂੰ ਇੱਟਾਂ ਦਾ ਇੱਕ ਆਵਾ ਦੇ ਦਿੱਤਾ ਅਤੇ ਰਾਮੂ ਨੇ ਉੱਥੇ ਇੱਕ ਆਪਣਾ ਬੰਦਾ ਵੀ ਬਿਠਾ ਦਿੱਤਾ ਤਾਂ ਕਿ ਪਤਾ ਚੱਲੇ ਕਿ ਭਗਤਾ ਇੱਟਾਂ ਨੂੰ ਇੰਨੀ ਦੂਰ ਕਿਵੇਂ ਲੈ ਜਾਵੇਗਾ, ਉਹ ਵੀ ਸਿਰਫ ਇੱਕ ਰਾਤ ਵਿੱਚ ਹੀ। ਭਗਤੇ ਨੇ ਸਾਰਿਆਂ ਭੂਤਾਂ ਤੇ ਪ੍ਰੇਤਾਂ ਨੂੰ ਬੁਲਾ ਲਿਆ। ਸਾਰੇ ਭੂਤ ਪ੍ਰੇਤ ਭਗਤਾ ਜੀ ਦੇ ਵੱਸ ਵਿੱਚ ਸਨ। ਹੁਣ ਬਹੁਤ ਸਾਰੇ ਲੋਕ ਇਸ ਗੱਲ ਉੱਤੇ ਤਰਕ ਵੀ ਕਰਦੇ ਹਨ ਕਿ ਇਹ ਕਿਵੇਂ ਹੋ ਸਕਦਾ ਹੈ, ਪਰ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਬਾਣੀ ਸੁਖਮਨੀ ਸਾਹਿਬ ਜੀ ਵਿੱਚ ਲਿਖਿਆ ਹੋਇਆ ਹੈ, ਕਈ ਕੋਟ ਭੂਤ ਪ੍ਰੇਤ, ਮਤਲਬ ਜਿਸ ਚੀਜ਼ ਦਾ ਨਾਮ ਹੁੰਦਾ ਹੈ ਉਹ ਹੋ ਸਕਦੀ ਹੈ, ਪਰ ਉਹਨਾਂ ਦੇ ਨਾਮ ਤੇ ਲੋਕ ਜੋ ਪਖੰਡ ਕਰਦੇ ਹਨ ਅਤੇ ਅੰਧ ਵਿਸ਼ਵਾਸ ਕਰਦੇ ਹਨ, ਉਹ ਸਭ ਗਲਤ ਹੈ। ਸਤਿ ਸ਼੍ਰੀ ਅਕਾਲ।